Welcome to Punjab News Live. Gurdaspur ਦੇ ਮਹੱਲਾ ਪ੍ਰੇਮਨਗਰ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਇੱਕ ਦਿਨ ਲਈ ਬਾਹਰ ਗਿਆ ਸੀ। ਇਸ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਤੇ ਧਾਵਾ ਬੋਲ ਦਿੱਤਾ। ਚੋਰ ਦੀਵਾਰ ਟੱਪ ਕੇ ਘਰ ਦੇ ਅੰਦਰ ਪਹਿਲੀ ਮੰਜ਼ਲ ਤੇ ਪਹੁੰਚੇ ਅਤੇ ਪਹਿਲਾਂ ਸੀਸੀਟੀਵੀ ਕੈਮਰੇ ਤੋੜੇ, ਫਿਰ ਉਹਨਾਂ ਨੇ ਪਹਿਲੀ ਮੰਜ਼ਲ ਤੇ ਸਥਿਤ ਬੁਟੀਕ, ਜੋ ਕਿ ਘਰ ਦੀ ਮਾਲਕਣ ਵੱਲੋਂ ਚਲਾਇਆ ਜਾ ਰਿਹਾ ਸੀ, ਉਸ ਦੇ ਸ਼ੀਸ਼ੇ ਤੋੜ ਕੇ ਘਰ ਦੇ ਅੰਦਰ ਵੜ ਗਏ। ਇਸ ਉਪਰੰਤ ਦਰਵਾਜ਼ਾ ਤੋੜ ਕੇ ਪੌੜੀਆਂ ਰਾਹੀਂ ਕਮਰੇ ਵਿੱਚ ਜਾ ਪਹੁੰਚੇ, ਜਿੱਥੇ ਉਹਨਾਂ ਨੇ ਅਲਮਾਰੀ ਵਿੱਚੋਂ ਪੰਤਾਲੀ ਹਜ਼ਾਰ ਰੁਪਏ ਦੀ ਨਕਦੀ ਅਤੇ ਕਰੀਬ ਤਿੰਨ ਤੋਲੇ ਦਾ ਸੋਨਾ ਲੈ ਕੇ ਫਰਾਰ ਹੋ ਗਏ। ਇਹੋ ਨਹੀਂ, ਜਾਂਦੇ ਜਾਂਦੇ ਘਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਡੀਆਰਵੀ ਵੀ ਨਾਲ ਲੈ ਗਏ, ਤਾਂ ਜੋ ਕੋਈ ਸਬੂਤ ਨਾ ਰਹੇ। ਜਿਸ ਤਰ੍ਹਾਂ ਨਾਲ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਇਹ ਜਾਪਦਾ ਹੈ ਕਿ ਚੋਰ ਘਰ ਦੇ ਕੋਨੇ-ਕੋਨੇ ਤੋਂ ਵਾਕਫ ਸਨ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਆਹ ਲੋਕ ਸਟੋਰ ਤੋੜ ਗਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ ਪੰਤਾਲੀ ਕੁ ਹਜ਼ਾਰ ਰੁਪਇਆ ਕੈਸ਼ ਸੀ ਤੇ ਗਹਿਣੇ ਸੀ ਦੋ ਢਾਈ ਤੋਲੇ ਤੇ ਗਹਿਣੇ ਸੀ।
ਹਾਂ ਹਾਂ।
ਹਾਂਜੀ। ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਤੇ ਹਮ, ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ ਕੈਮਰੇ ਤੋੜ ਗਏ, ਉਹ ਡੀਵੀਆਰ ਕਰਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾ- ਅਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਹਮ, ਦੀਵਾਰ ਟੱਪ ਕੇ ਪਿੱਛੇ ਕੀ ਪਿੱਛੇ ਕੀ ਕੀ ਪੈਂਦਾ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਘਰ ਪੈਂਦੇ ਆ ਕੋਲਾ ਕੋਈ?
ਪਿੱਛੇ ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ। ਫਿਰ ਧੱਕਾ ਮਾਰਿਆ, ਫਿਰ ਕੁੜੀ ਟੁੱਟ ਗਈ ਪਿੱਛੋਂ।
ਅੱਛਾ।
ਕੁੜੀ ਟੁੱਟਣ ਬਾਅਦ ਉਹ ਥੱਲੇ ਚਲੇ ਗਏ।
ਥੱਲੇ ਗਏ ਆ।
ਹਾਂਜੀ, ਤੇ ਲੋਕ ਖੁੱਲ ਗਿਆ, ਦਰਵਾਜ਼ਾ ਖੁੱਲ ਗਿਆ।
ਇਹ ਤੋੜ ਕੇ ਅੰਦਰ ਵੜੇ?
ਹਾਂਜੀ।
ਇਹ ਕਮਰੇ ਚ ਅਲਮਾਰੀ ਹੈ? ਵੀਡੀਓ ਹੈਗੀ ਉਹਦੀ?
ਨਹੀਂ, ਵੀਡੀਓ ਨਹੀਂ ਉਹਨੇ ਖੁਦ ਬਣਾਈ ਪੁਲਿਸ ਨੇ ਮੌਕੇ ਤੇ, ਲੇਕਿਨ ਉਹਨਾਂ ਨੇ ਮੌਕੇ ਤੇ ਕਾਰਵਾਈ ਕੀਤੀ, ਕੋਈ ਫੋਟੋ ਖਿੱਚ ਕੇ ਲੈ ਗਏ ਸੀ। ਕੋਈ ਅਲਮਾਰੀ ਤੋੜਤੀ ਉਹਨਾਂ ਨੇ, ਅਲਮਾਰੀ ਤੋੜ ਕੇ ਤੇ ਜੋ
ਇਹ ਕਿੱਦਾਂ ਤੋੜੀ ਹੋਏਗੀ?
ਇਹ ਜੋੜ ਨਾਲ ਟੁੱਟੀ ਹੈ, ਦੇਖੋ ਇਸ ਤਰ੍ਹਾਂ ਕਰਕੇ ਐਸਾ ਖਿੱਚਿਆ ਹੋਇਆ ਹੈ।
ਹਾਂ, ਇਹ ਟੇਢੀ ਹੋਈ ਦੀ ਹੈ।
ਹਾਂਜੀ, ਟੱਡੀ ਹੈ, ਦੇਖੋ ਲੋਕ ਲੱਗਾ ਸੀ।
ਹੂੰ।
ਹੂੰ। ਲੋਕ ਨਹੀਂ ਲੱਗਾ ਇਹਨੂੰ ਅਲਮਾਰੀ ਨੂੰ?
ਨਹੀਂ, ਲੱਗਾ ਹੋਇਆ ਸੀ ਜੀ, ਲੋਕ ਲੱਗਾ ਸੀ ਇਸਨੇ।
ਲੋਕ ਟੁੱਟੇ ਟੇਢੀ ਕਰਕੇ ਤੋੜ ਗਏ ਕਿਸੇ ਤਰ੍ਹਾਂ।
ਹਾਂਜੀ, ਜੋ ਲਗਾ ਖੋਲ੍ਹਿਆ ਬੰਦ ਕਰਕੇ ਨਾ, ਹਾਂ, ਇਸ ਤੋਂ ਬਾਅਦ ਲੋਕ ਖੋਲ੍ਹਿਆ ਵੀ।
ਅੱਛਾ। ਹੂੰ।
ਪਰ ਕੱਪੜੇ ਤਾਂ ਠੀਕ ਹੈ, ਇੱਦਾਂ ਕੁਛ ਲੱਭਦੇ ਨਹੀਂ, ਇਸ ਲਈ ਖਿਲਾਰਾ ਪਾਇਆ ਜੀ ਉਹਨਾਂ ਨੇ। ਇਹ ਚਾਬੀ ਵਗੈਰਾ ਜਿਹੜੀ ਹੈ ਅਸੀਂ ਬਾਹਰ ਉਠਾ ਕੇ ਬਾਹਰ ਚੁੱਕੀਆਂ ਤੇ ਉਹਨਾਂ ਲੋਕ ਚੱਕਰ ਤੋਂ ਲਗਾ ਲਗਾ ਕੇ ਬਾਹਰ ਸਕੈਨ ਕਰ ਲਿਆ।
ਹੂੰ ਹੂੰ। ਇੱਕ ਫੋਟੋ।